1.5 ਸਾਲ ਦਾ ਮਾਸੂਮ ਗੁਰਸ਼ਾਨ ਤੇ ਉਸ ਦੀ 8 ਸਾਲ ਦੀ ਭੈਣ ਅਰਮਾਨ ਅਨਾਥ ਹੋ ਗਏ ਨੇ। ਮੋਹਾਲੀ ਦੇ ਪਿੰਡ ਗੁਡਾਣਾ ਦੇ ਇਹਨਾਂ ਮਾਸੂਮ ਬੱਚਿਆਂ ਦੇ ਸਿਰੋਂ ਮਾਂ-ਪਿਓ ਦਾ ਸਾਇਆ ਖੋਇਆ ਗਿਆ। ਮਾਂ-ਪਿਓ ਦੀ ਮੌਤ ਦੀ ਵਜ੍ਹਾ ਬਣੇ ਨੇ ਦੋ ਵੱਖ-ਵੱਖ ਭਿਆਨਕ ਸੜਕ ਹਾਦਸੇ। ਜੀ ਹਾਂ, ਕਰੀਬ 8 ਮਹੀਨੇ ਪਹਿਲਾਂ ਬਨੂੜ ਲਾਂਡਰਾ ਰੋਡ ਦੇ ਉੱਤੇ ਇਹਨਾਂ ਬੱਚਿਆਂ ਦੇ ਪਿਤਾ ਹਰਵਿੰਦਰ ਸਿੰਘ ਦੀ ਸੜਕ ਹਾਦਸੇ ਦੇ ਵਿੱਚ ਜਾਨ ਗਈ ਤਾਂ ਬੱਚਿਆਂ ਦੀ ਜ਼ਿੰਮੇਵਾਰੀ ਮਾਂ ਖੁਸ਼ਪ੍ਰੀਤ ਕੌਰ ਦੇ ਮੋਢਿਆਂ ਤੇ ਆ ਪਈ। ਘਰ ਵਿੱਚ ਕਮਾਉਣ ਵਾਲਾ ਕੋਈ ਨਾ ਰਿਹਾ ਤਾਂ ਖੁਸ਼ਪ੍ਰੀਤ ਨੇ ਇੱਕ ਨਿੱਜੀ ਕੰਪਨੀ ਦੇ ਵਿੱਚ ਨੌਕਰੀ ਕਰ ਲਈ। ਪਰ ਇਸ ਤੋਂ ਪਹਿਲਾਂ ਕਿ ਜ਼ਿੰਦਗੀ ਮੁੜ ਤੋਂ ਲੀਹ ਉੱਤੇ ਆਉਂਦੀ, ਕੱਲ ਜਦੋਂ ਖੁਸ਼ਪ੍ਰੀਤ ਘਰ ਵਾਪਸ ਆਉਣ ਦੇ ਲਈ ਬਨੂੜ ਲਾਂਡਰਾ ਰੋਡ ਦੇ ਉੱਤੇ ਖੜੀ ਸੀ ਤਾਂ ਇੱਕ ਤੇਜ਼ ਰਫ਼ਤਾਰ ਕਾਰ ਤੇ ਟਿੱਪਰ ਦੀ ਚਪੇਟ ਵਿੱਚ ਆਉਣ ਕਾਰਨ ਉਸ ਦੀ ਵੀ ਮੌਤ ਹੋ ਗਈ। ਇਸ ਨੂੰ ਤੁਸੀਂ ਮਹਿਜ਼ ਇੱਕ ਸੰਯੋਗ ਵੀ ਕਹਿ ਸਕਦੇ ਹੋ, ਕਿਉਂਕਿ ਖੁਸ਼ਪ੍ਰੀਤ ਕੌਰ ਦੀ ਮੌਤ ਉਸੇ ਰੋਡ ਦੇ ਉੱਤੇ ਹੋਈ ਜਿੱਥੇ ਕਰੀਬ 8 ਮਹੀਨੇ ਪਹਿਲਾਂ ਉਸ ਦੇ ਪਤੀ ਨੇ ਦਮ ਤੋੜਿਆ ਸੀ।
ਇੱਥੇ ਟਿੱਪਰ ਖੜਾ ਸੀਗਾ ਜੀ ਇੱਧਰਲੇ ਹੱਥ ਤੇ ਉਹ ਪਾਰ ਕਰਨੇ ਨੂੰ ਖੜਾ ਸੀਗਾ ਜੀ। ਵਿੱਚ ਇੱਥੇ ਇੱਕ ਜਨਾਨੀ ਖੜੀ ਸੀਗੀ ਜੀ, ਉਹ ਵੀ ਸੜਕ ਪਾਰ ਕਰਨੇ ਨੂੰ ਖੜੀ ਸੀਗੀ। ਇੱਧਰੋਂ ਗੱਡੀ ਆਈ ਬੇਕਾਬੂ, 100 ਦੀ ਸਪੀਡ ਸੀਗੀ ਜੀ। ਗੱਡੀ ਵਾਲੇ ਨੇ ਹੈਂਡ ਬ੍ਰੇਕ ਖਿੱਚੀ ਤਾਂ ਉਹ ਆ ਕੇ ਵਿੱਚ ਵੱਜਿਆ ਜੀ ਟਿੱਪਰ ਦੇ। ਇੱਦਾਂ ਕਰਕੇ ਗੱਡੀ ਵੱਜੀ ਤੇ ਉਸ ਜਨਾਨੀ ਵਿੱਚ ਆ ਗਈ ਜੀ। ਉਹ ਜਨਾਨੀ ਟਿੱਪਰ ਦੇ ਥੱਲੇ ਪਾਈ ਗਈ ਜੀ।
ਸੜਕਾਂ ਨੇ ਪਹਿਲਾਂ ਸਾਡਾ ਮੇਰਾ ਬੜਾ ਭਾਈ ਜੀ, ਭੂਆ ਦਾ ਲੜਕਾ ਜੀ, ਅੱਜ ਤੋਂ 7-8 ਮਹੀਨੇ ਪਹਿਲਾਂ ਜੀ ਇਹ ਐਕਸੀਡੈਂਟ 'ਚ ਮਾਰੇ ਗਏ ਜੀ। ਹੁਣ ਸਾਡੀ ਭਰਜਾਈ ਜੀ, ਉਹਨਾਂ ਦੀ ਪਤਨੀ ਜੀ, ਦੋ ਬੱਚੇ ਨੇ, ਇੱਕ 1.5 ਕੁ ਸਾਲ ਦਾ ਲੜਕਾ ਜੀ, 6-7 ਸਾਲ ਦੀ ਲੜਕੀ ਹੈ ਜੀ। ਬਾਕੀ ਮੇਰੀ ਭੂਆ ਜੀ ਪਹਿਲਾਂ ਹੀ ਵਿਧਵਾ ਜੀ, ਉਹਨਾਂ ਨੇ ਪਹਿਲਾਂ ਫੁੱਫੜ ਜੀ ਗੁਜ਼ਰ ਗਏ ਸੀ ਜੀ। ਅਤੇ ਹੁਣ ਇਹਨਾਂ ਦਾ ਪਾਲਣ ਪੋਸ਼ਣ ਵਾਸਤੇ ਕੁਛ ਨਹੀਂ ਹੈ ਜੀ, ਅਤੇ ਨਾ ਇਹਨਾਂ ਕੁਛ ਜ਼ਮੀਨ ਨਾ ਜਾਇਦਾਦ, ਅਤੇ ਬੱਚਿਆਂ ਵਾਸਤੇ ਹੁਣ ਪੜ੍ਹਾਈ ਲਿਖਾਈ ਵਾਸਤੇ ਕੋਈ ਖਰਚਾ ਪੱਤਾ ਨਹੀਂ ਹੈ ਜੀ ਇਹਨਾਂ ਵਾਸਤੇ।
ਮਾਂ-ਪਿਓ ਦੀ ਮੌਤ ਤੋਂ ਬਾਅਦ ਇਹਨਾਂ ਬੱਚਿਆਂ ਦਾ ਸਿਰਫ ਇੱਕ ਹੀ ਸਹਾਰਾ ਬਚਿਆ ਏ ਤੇ ਉਹ ਹੈ ਇਹਨਾਂ ਦੀ ਬਜ਼ੁਰਗ ਦਾਦੀ, ਜੋ ਪੁੱਤ ਦੀ ਮੌਤ ਦੇ ਗਮ ਤੋਂ ਉੱਭਰੀ ਵੀ ਨਹੀਂ ਸੀ ਕਿ ਨੂੰਹ ਦੇ ਤੁਰ ਜਾਣ ਦੀ ਮਨਹੂਸ ਖਬਰ ਆ ਗਈ। ਬਜ਼ੁਰਗ ਦਾਦੀ ਦਾ ਰੋ ਰੋ ਕੇ ਬੁਰਾ ਹਾਲ ਹੈ, ਫਿਕਰ ਪੋਤੇ ਅਤੇ ਪੋਤੀ ਦੀ ਬਾਕੀ ਬਚੀ ਜ਼ਿੰਦਗੀ ਦੇ ਲਈ ਹੈ। ਮਾਸੂਮ ਬੱਚਿਆਂ ਦੇ ਦੁੱਖ ਵਿੱਚ ਪੂਰਾ ਗੁਡਾਣਾ ਪਿੰਡ ਵੀ ਸ਼ਰੀਕ ਹੋਇਆ। ਪਿੰਡ ਵਾਲੇ ਪਰਿਵਾਰ ਦੀ ਆਰਥਿਕ ਮਦਦ ਦੇ ਲਈ ਹੰਭਲਾ ਮਾਰ ਰਹੇ ਨੇ।
ਡਿੱਪਰ ਵਾਲੀ ਗੱਡੀ ਦੇ ਵਿੱਚ ਗੱਡੀ ਵੱਜੀ ਆ ਜੀ। ਉਹ ਆ ਕੇ ਡਿੱਪਰ ਵਾਲੀ ਗੱਡੀ ਚੜ੍ਹਨ ਲੱਗੀ ਆ। ਗੱਡੀ ਵਾਲਾ ਕਾ ਉਸਕਾ ਕਸੂਰ ਤਾਂ ਹੁੰਦਾ ਜੀ ਜੇ ਉਹਨੂੰ ਰਾਹ ਮਿਲਦਾ ਜਾਣੇ ਨੂੰ। ਉਹ ਤਾਂ ਆਪਣਾ ਗੱਡੀ ਆ ਰਹੀ ਆ ਜੀ, ਉਹ ਚੜ੍ਹਨ ਲੱਗਿਆ, ਉਹ ਗੱਡੀ ਲਾਕਾ ਪਹਿਲਾਂ ਮੇਰੀ ਬਹੂ ਗੇਰਦੀ ਹੇਠਾਂ ਉਸਕਾ ਹੋ ਗਿਆ, ਫਿਰ ਗੱਡੀ ਗਿਆ ਲਾਕਾ, ਗੱਡੀ ਪੁੱਠੀ ਮੁੜ ਗਈ ਜੀ। ਉਹਨਾਂ ਕੀ ਵੀ ਲੱਤਾਂ ਲੁੱਤਾਂ ਟੁੱਟ ਗਈਆਂ ਵਿਚਾਰੇ ਦੀਆਂ। ਮੈਂ ਇਹ ਬੱਚੇ ਆਪਣੇ ਆਪਣੇ ਆਪ ਕੋਲ ਰੱਖਣੇ ਚਾਹ ਰਹੀ ਹਾਂ ਜੀ। ਮੈਂ ਇਹਨਾਂ ਨੂੰ ਮੈਂ ਪਾਲਣ ਪੋਸ਼ਣ ਕਰਾਂਗੀ, ਪੜ੍ਹਾਉਂਗੀ ਜੀ। ਮੇਰੀ ਪੁੱਤ ਕੀ ਆਸਾਂ ਜੀ, ਇਹਨਾਂ ਨੂੰ ਦੂਰ ਨਹੀਂ ਦੂਰ ਨਹੀਂ ਕਰਦੀ ਜੀ ਮੈਂ ਇਹਨਾਂ ਨੂੰ। ਇਹਨਾਂ ਨੂੰ ਮੈਂ ਆਪਣੀ ਛਾਤੀ ਗੈਲ ਲਾ ਕੇ ਰੱਖੂੰਗੀ ਜੀ, ਮੈਂ ਘੜੀ ਨਹੀਂ ਬਚਦੀ ਇਹਨਾਂ ਨੂੰ।
ਜਿਹੜਾ ਟਿੱਪਰ ਚਾਲਕ ਹੈ ਜੀ, ਉਹ ਮੌਕੇ ਤੋਂ ਫਰਾਰ ਹੋ ਗਿਆ ਸੀ ਜੀ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਕੇ ਵੀ ਕੌਣ ਚਲਾ ਰਿਹਾ ਸੀ, ਉਹਦੀ ਅਰੈਸਟ ਕੀਤੀ ਜਾਊਗੀ।
ਖੁਸ਼ਪ੍ਰੀਤ ਕੌਰ ਦੀ ਮੌਤ ਬੇਵਜ੍ਹਾ ਹੋਈ, ਵਜ੍ਹਾ ਸੜਕ ਹਾਦਸਾ ਬਣਿਆ, ਪਰ ਖੁਸ਼ਪ੍ਰੀਤ ਕੌਰ ਤੇ ਉਸ ਦੇ ਪਤੀ ਵਰਗੇ ਹਜ਼ਾਰਾਂ ਲੋਕ ਹਰ ਸਾਲ ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਤੁਹਾਨੂੰ ਦੱਸਦੇ ਹਾਂ ਪੰਜਾਬ ਦੀਆਂ ਖੂਨੀ ਸੜਕਾਂ ਦੇ ਕੁਝ ਹੈਰਾਨ ਕਰ ਦੇਣ ਵਾਲੇ ਅੰਕੜੇ। 2015 ਦੇ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਅੰਕੜਿਆਂ ਮੁਤਾਬਕ ਪੰਜਾਬ ਦੇ ਵਿੱਚ ਰੋਜ਼ਾਨਾ ਸੜਕ ਹਾਦਸਿਆਂ ਵਿੱਚ ਔਸਤਨ 9 ਲੋਕਾਂ ਦੀ ਮੌਤ ਹੁੰਦੀ ਹੈ। ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤੇ ਗਏ ਇੱਕ ਅੰਕੜੇ ਮੁਤਾਬਕ 2013 ਤੋਂ ਜੁਲਾਈ 2015 ਤੱਕ ਸੜਕ ਹਾਦਸਿਆਂ ਦੇ ਵਿੱਚ 8103 ਲੋਕਾਂ ਦੀ ਮੌਤ ਹੋਈ, ਜਦਕਿ 10,653 ਜ਼ਖਮੀ ਹੋਏ। ਇਹਨਾਂ ਅੰਕੜਿਆਂ ਦੇ ਮੁਤਾਬਕ ਸੜਕ ਹਾਦਸਿਆਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਦੇ ਵਿੱਚ ਹਰ ਸਾਲ ਵਾਧਾ ਹੀ ਹੋਇਆ। 2013-14 ਦੇ ਦੌਰਾਨ 3317 ਲੋਕ ਸੜਕ ਹਾਦਸਿਆਂ ਦੇ ਵਿੱਚ ਮਾਰੇ ਗਏ, ਜੋ 2014-15 ਦੇ ਦੌਰਾਨ ਵੱਧ ਕੇ 3538 ਹੋ ਗਏ। ਇਹਨਾਂ ਹੀ ਅੰਕੜਿਆਂ ਦੇ ਮੁਤਾਬਕ ਪੰਜਾਬ ਵਿੱਚ ਮੰਜ਼ਿਲ ਉੱਤੇ ਪਹੁੰਚਣ ਤੋਂ ਪਹਿਲਾਂ ਹੀ 1248 ਲੋਕ ਆਪਣੀ ਜਾਨ ਗਵਾ ਦਿੰਦੇ ਨੇ। ਸੜਕ ਹਾਦਸਿਆਂ ਦੇ ਵਿੱਚ ਵਧੇਰੇ ਮੌਤਾਂ ਲਈ ਪੰਜਾਬ ਕੌਮੀ ਪੱਧਰ ਦੇ ਉੱਤੇ ਮੋਹਰੀ ਸੂਬਾ ਏ। ਇੱਕ ਸਰਵੇ ਦੇ ਮੁਤਾਬਕ ਪੰਜਾਬ ਦੇ ਵਿੱਚ 70% ਸੜਕ ਹਾਦਸਿਆਂ ਦੇ ਪਿੱਛੇ ਵਜ੍ਹਾ 10ਵੀਂ ਜਾਂ ਫਿਰ ਉਸ ਤੋਂ ਘੱਟ ਪੜ੍ਹੇ ਲਿਖੇ ਲੋਕ ਹੁੰਦੇ ਨੇ। 2014 ਵਿੱਚ ਕੀਤੇ ਗਏ ਇਸ ਸਰਵੇਖਣ ਦੇ ਮੁਤਾਬਕ ਪੰਜਾਬ ਵਿੱਚ ਹੋਏ 6391 ਸੜਕ ਹਾਦਸਿਆਂ ਦੇ ਵਿੱਚੋਂ 1317 ਮਾਮਲਿਆਂ ਵਿੱਚ ਲੋਕ 8ਵੀਂ ਤੱਕ ਪੜ੍ਹੇ ਹੋਏ ਸਨ। 2055 ਮਾਮਲਿਆਂ ਵਿੱਚ 8ਵੀਂ ਤੋਂ 10ਵੀਂ ਤੱਕ, 1941 ਮਾਮਲਿਆਂ ਵਿੱਚ 10ਵੀਂ ਜਾਂ ਫਿਰ ਉਸ ਤੋਂ ਵੱਧ ਪੜ੍ਹੇ ਲਿਖੇ ਲੋਕ ਸ਼ਾਮਲ ਸਨ, ਜਦਕਿ 1078 ਲੋਕਾਂ ਦੀ ਪੜ੍ਹਾਈ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ। ਜ਼ਾਹਿਰ ਹੈ ਕਿ ਸੜਕ ਹਾਦਸਿਆਂ ਨੂੰ ਲੈ ਕੇ ਸਰਕਾਰੀ ਪੱਧਰ ਦੇ ਉੱਤੇ ਕੋਈ ਜ਼ਿਆਦਾ ਗੰਭੀਰਤਾ ਨਹੀਂ ਵਿਖਾਈ ਜਾਂਦੀ।